ਦੀਵਾਲੀ ਦੇ ਤਿਹਾਣ ਮੁਖ ਰੱਖਦੇ ਆ 12-12 ਘੰਟੇ ਕੀਤੀ ਗਈ ਹੈ ਦੋ ਸ਼ਿਫਟਾਂ ਚ ਮੁਲਾਜ਼ਮ ਕੰਮ ਕਰ ਰਹੇ ਨੇ ਦਿਨ ਤੇ ਰਾਤ ਸਾਰੇ ਅਸੀਂ ਤਿਆਰ ਹਾਂ ਕਿਸੇ ਵੀ ਕਿਸਮ ਦੀ ਅਨਸਖਾਵੀ ਘਟਨਾ ਨੂੰ ਨਿਪਟਾਉਣ ਲਈ ਏਰੀਆ ਵੱਡਾ ਹੋਣ ਕਰਕੇ ਸਾਡੇ ਕੋਲ ਰਿਸਪੌਂਸ ਟਾਈਮ ਨੂੰ ਘਟਾਉਣ ਵਾਸਤੇ ਆਪਾਂ ਇੱਕ ਗੱਡੀ ਫਤੇਗੜ ਚੂੜੀਆਂ ਲਗਾਈ ਗਈ ਹੈ ਇੱਕ ਗੱਡੀ ਜਿੱਥੇ ਪਟਾਕਾ ਸਟਾਲ ਇੰਸਟਾਲ ਹੋਏ ਨੇ ਇਸ ਸਾਲ ਇੱਕ ਗੱਡੀ ਉੱਥੇ ਲਗਾਈ ਗਈ ਹੈ ਬਾਕੀ ਚਾਰ-ਪੰਜ ਟੈਂਡਰ ਸਾਡੇ ਜਿਹੜੇ ਇੱਥੇ ਸਾਡੇ ਫਾਇਰ ਸਟੇਸ਼ਨ ਤੇ ਰਹਿਣਗੇ ਦਬਰਾ ਉਹੀ ਸਾਰਾ ਹੀ ਸਰ ਆਪਣੇ ਬਾਰੇ ਦੱਸ ਦਿਓ ਮੈਂ ਨੀਰੇਸ਼ ਸ਼ਰਮਾ ਇਨਚਾਰਜ ਫਾਇਰ ਸਟੇਸ਼ਨ ਨਗਰ ਨਿਗਮ ਬਟਾਲਾ ਤੋਂ ਮੈਂ ਆਪਣੇ ਸਮੂਹ ਇਲਾਕਾ ਨਿਵਾਸੀਆਂ ਨੂੰ ਦੀਵਾਲੀ ਦੀ ਮੁਬਾਰਕਾਂ ਦਿੰਦਾ ਅਤੇ ਮਾਨਯੋਗ ਕਮਿਸ਼ਨਰ ਨਗਰ ਨਿਗਮ ਬਟਾਲਾ ਜੀ ਦੀ ਹਦਾਇਤ ਅਨੁਸਾਰ ਜਿਹੜੀ ਅਸੀਂ ਆਪਣੇ ਸਟਾਫ ਦੀ ਡਿਊਟੀ ਦਿਵਾਲੀ ਦੇ ਤਿਹਾੜੀ ਨੂੰ ਮੁੱਖ ਰੱਖਦੇ ਆ 12-12 ਘੰਟੇ ਕੀਤੀ ਗਈ ਹੈ ਦੋ ਸ਼ਿਫਟਾਂ 'ਚ ਮੁਲਾਜ਼ਮ ਕੰਮ ਕਰ ਰਹੇ ਨੇ ਦਿਨ ਤੇ ਰਾਤ ਸਾਰੇ ਅਸੀਂ ਤਿਆਰ ਕਿਸੇ ਵੀ ਕਿਸਮ ਦੀ ਅਨਸਖਾਵੀ ਘਟਨਾ ਨਾਲ ਨਿਜਠਣ ਲਈ ਸ਼ਹਿਰ ਦੇ ਵਿੱਚ ਜਿਸ ਤਰ੍ਹਾਂ ਏਰੀਆ ਵੱਡਾ ਹੋਣ ਕਰਕੇ ਸਾਡੇ ਕੋਲ ਰਿਸਪੌਂਸ ਟਾਈਮ ਨੂੰ ਘਟਾਉਣ ਵਾਸਤੇ ਆਪਾਂ ਇੱਕ ਗੱਡੀ ਫਟੇਗੜ ਚੂੜੀਆਂ ਲਗਾਈ ਗਈ ਹੈ ਇੱਕ ਗੱਡੀ ਜਿੱਥੇ ਪਟਾਕਾ ਸਟਾਲ ਇੰਸਟਾਲ ਹੋਏ ਨੇ ਇਸ ਸਾਲ ਇੱਕ ਗੱਡੀ ਉੱਥੇ ਲਗਾਈ ਗਈ ਹੈ ਬਾਕੀ 4-5 ਟੈਂਡਰ ਸਾਡੇ ਜਿਹੜੇ ਇੱਥੇ ਸਾਡੇ ਫਾਇਰ ਸਟੇਸ਼ਨ ਤੇ ਰਹਿਣਗੇ ਕਿਸੇ ਵੀ ਕਿਸਮ ਦੀ ਘਟਨਾ ਨਾਲ ਜਿੱਠਣ ਲਈ ਸਾਡਾ ਸਟਾਫ ਤਿਆਰ ਪਰ ਤਿਆਰ ਅੱਛਾ ਕੰਮ ਕਰ ਰਿਹਾ ਉਹਨਾਂ ਦਾ ਤੰਗ ਬਜ਼ਾਰਾਂ ਲਈ ਸਾਡੇ ਕੋਲ ਸਰ ਦੋ ਵਹੀਕਲ ਨੇ ਜਿਵੇਂ ਕਯੂਆਰਵੀ ਵਹੀਕਲ ਆ ਸ਼ਹਿਰ ਦੇ ਅੰਦਰੂਨੀ ਹਿੱਸੇ ਲਈ ਇੱਕ ਫਾਇਰ ਜੀਪ ਆ ਉਹ ਬਿਲਕੁਲ ਰੈਡੀ ਆ ਤੇ ਮੈਂ ਵੀ ਦੱਸਣਾ ਚਾਹਾਂਗਾ ਸ਼ਹਿਰ ਦੇ ਅੰਦਰ ਜਿਹੜੇ ਹਾਈ ਡੈਂਡ ਪੁਆਇੰਟ ਨੇ ਉਹਨਾਂ ਨੂੰ ਵੀ ਚੈੱਕ ਕਰ ਲਿਆ ਗਿਆ ਹੈ ਔਰ ਉਹ ਵਰਤੀ ਰਹਿਣੇ ਕਿਸੇ ਵੀ ਕਿਸਮ ਦੀ ਅਨਸਖਾਵੀ ਘਟਨਾ ਨਾਲ ਜਿੱਠਣ ਲਈ ਅਸੀਂ ਤਿਆਰ ਆਂ ਨੰਬਰ ਜਿਹੜਾ ਫਾਇਰ ਬਿਗੇਟ ਦੇ ਅਮਰਜੈਂਸੀ ਨੰਬਰਾਂ ਵਿੱਚ ਮੈਂ ਕਹਿਣਾ ਚਾਹਾਂਗਾ ਵੀ ਲੋਕੀ ਆਪਣੇ ਕੋਲ ਨੋਟ ਕਰਕੇ ਰੱਖਣ ਜਿਵੇਂ ਸਾਡਾ ਲੈਣ ਲਈ ਨੰਬਰ ਹੈ 01871240101 ਅਤੇ ਮੋਬਾਈਲ ਨੰਬਰ ਹੈ 9115796801 ਮੈਂ ਦੁਬਾਰਾ ਰਿਪੀਟ ਕਰ ਦਿੰਦਾ 01871240101 ਔਰ ਮੋਬਾਈਲ ਨੰਬਰ ਹੈ 9115796801 ਇੱਥੇ ਕਿਸੇ ਵੀ ਅਨਸਖਾਵੀ ਘਟਨਾ ਦੀ ਜਾਣਕਾਰੀ ਤੁਰੰਤ ਦਿੱਤੀ ਜਾਵੇ ਤਾਂ ਜੋ ਸਮੇਂ ਰਹਿੰਦੇ ਉਸ ਤੇ ਕਾਬੂ ਪਾਇਆ ਜਾ ਸਕੇ। ਦੀਵਾਲੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਆ 12-12 ਘੰਟੇ ਕੀਤੀ ਗਈ ਹੈ ਦੋ ਸ਼ਿਫਟਾਂ 'ਚ ਮੁਲਾਜ਼ਮ ਕੰਮ ਕਰ ਰਹੇ ਨੇ ਦਿਨ ਤੇ ਰਾਤ ਸਾਰੇ ਅਸੀਂ ਤਿਆਰ ਹਾਂ ਕਿਸੇ ਵੀ ਕਿਸਮ ਦੀ ਅਨਸਖਾਵੀ ਘਟਨਾ ਨੂੰ ਨਿਪਟਾਉਣ ਲਈ। ਏਰੀਆ ਵੱਡਾ ਹੋਂ ਕਰਕੇ ਸਾਡੇ ਕੋਲ ਰਿਸਪੌਂਸ ਟਾਈਮ ਨੂੰ ਘਟਾਉਣ ਵਾਸਤੇ ਅਪਾ ਇੱਕ ਗੱਡੀ ਫਤੇਗੜ ਚੂੜੀਆਂ ਲਗਾਈ ਗਈ ਹੈ ਇੱਕ ਗੱਡੀ ਜਿੱਥੇ ਪਟਾਕਾ ਸਟਾਲ ਇੰਸਟਾਲ ਹੋਏ ਨੇ ਸਾਲ ਇੱਕ ਗੱਡੀ ਉੱਥੇ ਲਗਾਈ ਗਈ ਹੈ ਬਾਕੀ ਚਾਰ-ਪੰਜ ਟੈਂਡਰ ਸਾਡੇ ਜਿਹੜੇ ਇੱਥੇ ਸਾਡੇ ਫਾਇਰ ਸਟੇਸ਼ਨ ਤੇ ਰਹਿਣਗੇ ਦਬਾਰਾ ਉਹੀ ਸਾਰਾ ਹੀ ਸਰ ਆਪਣੇ ਬਾਰੇ ਦੱਸੋ ਮੈਂ ਨੀਰੇਸ਼ ਸ਼ਰਮਾ ਇਨਚਾਰਜ ਫਾਇਰ ਸਟੇਸ਼ਨ ਨਗਰਨੇਗਾ ਮਟਾਲਾ ਤੋਂ ਮੈਂ ਆਪਣੇ ਸਮੂਹ ਇਲਾਕਾ ਨਿਵਾਸੀਆਂ ਨੂੰ ਦੀਵਾਲੀ ਦੀ ਸ਼ੁਭ ਕਾਮਨਾਵਾਂ ਦਿੰਦਾ ਹਾਂ ਅਤੇ ਮਾਨ ਜੋ ਕਮਿਸ਼ਨਰ ਨਗਰ ਨਿਗਮ ਮਟਾਲਾ ਜੀ ਦੀ ਹਦਾਇਤ ਅਨੁਸਾਰ ਜਿਹੜੀ ਅਸੀਂ ਆਪਣੇ ਸਟਾਫ ਦੀ ਡਿਊਟੀ ਦਿਵਾਲੀ ਦੇ ਤਿਹਾੜੀ ਨੂੰ ਮੁਖ ਰੱਖਦੇ ਆ 12-12 ਘੰਟੇ ਕੀਤੀ ਗਈ ਹੈ ਦੋ ਸ਼ਿਫਟਾਂ ਚ ਮੁਲਾਜ਼ਮ ਕੰਮ ਕਰ ਰਹੇ ਨੇ ਦਿਨ ਤੇ ਰਾਤ ਸਾਰੇ ਅਸੀਂ ਤਿਆਰ ਕਿਸੇ ਵੀ ਕਿਸਮ ਦੀ ਅਨਸਖਾਵੀ ਘਟਨਾ ਨੂੰ ਨਿਯਠਾਂ ਲਈ ਸ਼ਹਿਰ ਦੇ ਵਿੱਚ ਜਿਸ ਤਰ੍ਹਾਂ ਏਰੀਆ ਵੱਡਾ ਹੋਣ ਕਰਕੇ ਸਾਡੇ ਕੋਲ ਰਿਸਪੌਂਸ ਟਾਈਮ ਨੂੰ ਘਟਾਉਣ ਵਾਸਤੇ ਆਪਾਂ ਇੱਕ ਗੱਡੀ ਫਟੇਗੜ ਚੂੜੀਆਂ ਲਗਾਈ ਗਈ ਹੈ ਇੱਕ ਗੱਡੀ ਜਿੱਥੇ ਪਟਾਕਾ ਸਟਾਲ ਇੰਸਟਾਲ ਹੋਏ ਨੇ ਇਸ ਸਾਲ ਇੱਕ ਗੱਡੀ ਉੱਥੇ ਲਗਾਈ ਗਈ ਹੈ ਬਾਕੀ ਚਾਰ-ਪੰਜ ਟੈਂਡਰ ਸਾਡੇ ਜਿਹੜੇ ਇੱਥੇ ਸਾਡੇ ਫਾਇਰ ਸਟੇਸ਼ਨ ਤੇ ਰਹਿਣਗੇ ਕਿਸੇ ਵੀ ਕਿਸਮ ਦੀ ਘਟਨਾ ਨਾਲ ਜਿੱਠਣ ਲਈ ਸਾਡਾ ਸਟਾਫ ਤਿਆਰ ਪਰ ਤਿਆਰ ਤੰਗ ਬਜ਼ਾਰਾਂ ਲਈ ਸਾਡੇ ਕੋਲ ਸਰ ਦੋ ਵਹੀਕਲ ਨੇ ਜਿਵੇਂ ਕਯੂਆਰਵੀ ਵਹੀਕਲ ਆ ਸ਼ਹਿਰ ਦੇ ਅੰਦਰੂਨੀ ਹਿੱਸੇ ਲਈ ਇੱਕ ਫਾਇਰ ਜੀਪ ਆ ਉਹ ਬਿਲਕੁਲ ਰੈਡੀ ਆ ਤੇ ਮੈਂ ਵੀ ਦੱਸਣਾ ਚਾਹਾਂਗਾ ਸ਼ਹਿਰ ਦੇ ਅੰਦਰ ਜਿਹੜੇ ਹਾਈਡ ਐਂਡ ਪੁਆਇੰਟ ਨੇ ਉਹਨਾਂ ਨੂੰ ਵੀ ਚੈੱਕ ਕਰ ਲਿਆ ਗਿਆ ਔਰ ਉਹ ਵਰਤੀ ਰਹੇ ਨੇ ਕੋਈ ਕਿਸਮ ਦੀ ਅਨਸਖਾਵੀ ਘਟਨਾ ਨਾਲ ਜੇਠਾਂ ਲਈ ਅਸੀਂ ਤਿਆਰ ਹਾਂ ਸਰ ਕੋਈ ਨੰਬਰ ਦੱਸੋ ਨੰਬਰ ਜਿਹੜਾ ਫਾਇਰ ਬਿਗੇਟ ਦੇ ਅਮਰਜੈਂਸੀ ਨੰਬਰਾਂ ਵਿੱਚ ਮੈਂ ਕਹਿਣਾ ਚਾਹਾਂਗਾ ਵੀ ਲੋਕੀ ਆਪਣੇ ਕੋਲ ਨੋਟ ਕਰਕੇ ਰੱਖਣ ਜਿਵੇਂ ਸਾਡਾ ਲੈਣ ਲਈ ਨੰਬਰ ਹੈ 01877240101 ਅਤੇ ਮੋਬਾਈਲ ਨੰਬਰ ਹੈ 9115796801 ਮੈਂ ਦੁਬਾਰਾ ਰਿਪੀਟ ਕਰ ਦਿੰਦਾ 01877240101 ਔਰ ਮੋਬਾਈਲ ਨੰਬਰ ਹੈ 9115796801 ਇੱਥੇ ਕਿਸੇ ਵੀ ਅਨਸਖਾਮੀ ਘਟਨਾ ਦੀ ਜਾਣਕਾਰੀ ਤੁਰੰਤ ਦਿੱਤੀ ਜਾਵੇ ਤਾਂ ਜੋ ਸਮੇਂ ਰਹਿੰਦੇ ਉਸ ਤੇ ਕਾਬੂ ਪਾਇਆ ਜਾ ਸਕੇ